ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਜਿਹੜਾ ਵੀ ਨਾ ਤੁਹਾਡੇ ਪਸੰਦ ਆਵੇ ਤੁਸੀਂ ਅੱਜ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ।
ਉਹ ਮਰਜ਼ੀ ਨਾਲ ਚੱਲਦੇ ਕੇ ਪਾਸੇ ਆ ਕੇ ਚੱਲ ਗਏ।
ਚੋਣੀ ਤੁਸੀਂ ਆ, ਪੈਸੇ ਤੁਸੀਂ ਬਾਈ ਨੂੰ ਦੇਣੇ ਆਗੇ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ, ਤਸੱਲੀ ਪਰਖ ਤੁਹਾਡਾ ਫਰਜ਼ ਬਣਦਾ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਤਿੰਨਾਂ ਵਹਿੜਾਂ ਬਾਰੇ। ਇੱਧਰ ਆ ਜਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ, ਸਭ ਤੋਂ ਮੇਰੇ ਭੈਣ ਭਰਾਵਾਂ ਨੂੰ ਪਹਿਲੋਂ।
ਨਾਮ ਦੱਸ ਦੇ ਜੀ ਇੱਕ ਵਾਰੀ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਤਿੰਨ ਵਹਿੜਾਂ ਅੱਜ?
ਹਾਂਜੀ, ਤਿੰਨ ਹੈਗੇ ਜੀ।
ਇੱਧਰ ਸ਼ੁਰੂ ਕਰ ਵੱਡੀ ਵਹਿੜ ਤੋਂ ਹੀ। ਕਿਹੜਾ ਸੂਆ ਬਾਈ ਇਹ?
ਬਾਈ ਮਾਲਕ ਦਾ ਦੂਜਾ ਸੂਆ ਕਹਿੰਦਾ ਸੀ, ਪ੍ਰੈਗਨੈਂਟ ਆ, ਅਸੀਂ ਤੀਜਾ ਮੰਨ ਕੇ ਲਈ ਹੈ।
ਠੀਕ ਆ ਬਾਈ, ਕਿੰਨੇ ਚਿਰ ਦੀ ਗੱਭਣ ਆ ਇਹ?
ਠੀਕ ਹੈ, ਇਹ 5.5 ਮਹੀਨੇ ਦੇ 15 ਦਿਨਾਂ ਦੀ ਗੱਭ ਹੈ।
5.5 ਦੀ ਹੋ ਗਈ।
ਪਰਚੀ ਨਾਲ ਦਊਂਗਾ, ਨਹੀਂ ਮੈਂ ਚੈੱਕ ਕਰਾ ਕੇ ਦੇਣੀ ਆ, ਆਪਾਂ ਜਿਹਨੂੰ ਵੀ ਦੇਣੀ ਹੈ।
ਬਾਅਦ ਚੈੱਕ ਕਰਾ ਕੇ ਦੇਣੀ ਗੱਲ ਨੇ ਬੜੀ।
ਮੈਂ ਵਹਿੜ ਨਹੀਂ ਦੇਣੀ ਕਿਸੇ ਨੂੰ, ਨਾ ਦੋ ਡੰਗ ਬਣਾ ਚਵਾਈ ਬਣਾ ਤੇ ਨਾ ਬਾਈ ਮੁੜ ਕੇ ਪਤਾ ਕੀ ਪਸ਼ੂ ਜਾ ਕੇ ਜੀ ਲਾਉਂਦਾ ਨੀਗਾ।
ਠੀਕ ਆ ਬਾਈ, ਦੁੱਧ ਜਿਹੜਾ ਦੋ ਟਾਈਮ ਚੋ ਲੈਣਾ ਆਪਾਂ।
ਕਈ ਵਾਰੀ ਇਹ ਵੱਛੀ ਤੇ ਮਿਲਦੀ, ਮਗਰ ਵੱਛੀ ਆਊਗੀ ਆ ਵੇਖੋ ਕਿੰਨੀ ਸੋਹਣੀ ਰਿਪੋਰਟ ਆ।
ਠੀਕ ਆ। ਇਹ ਦੋਸਤੋ ਗੱਲ ਪਹਿਲਾਂ ਵਾਲੇ ਵੱਛੀ ਤੇ ਮਿਲਦੀ ਬਾਈ ਤਾਂ ਵੱਛੀ ਨਾਲ ਹੀ ਜਾਊਗੀ ਇਹਦੀ।
ਵੱਛੀ ਮਾਰ ਜਾਊ ਜਮਾਂ
ਹਾਂ, ਵੱਛੀ ਤੇ ਮਿਲਦੀ ਹੈਗੀ ਇਹ, ਵੱਛੀ ਨਾਲ ਦੇਣੀ ਓ ਦੇਣੀ ਆਪਾਂ।
ਨਾਲ ਵੱਛੀ ਤੇ ਮਿਲਦੀ ਹੈ।
ਠੀਕ ਆ ਬਾਈ, ਦੁੱਧ ਜਿਹੜਾ ਚੋ ਲੈਣਾ ਦੋ ਟਾਈਮ?
8 ਕਿਲੋ ਦੁੱਧ ਆ ਬਾਈ, 7 ਕਿਲੋ ਕਹਿ ਕੇ ਦਊਂਗਾ।
ਠੀਕ ਆ, ਦੋ ਟਾਈਮ ਚੋਲੇ ਕੋਈ?
ਦੋ ਟਾਈਮ ਚਾਰ ਡੰਗ ਚੋਲੋ, ਮੈਂ ਚੋ ਕੇ ਲਿਆਇਆ।
ਠੀਕ ਆ, ਤੋਰੀ ਮਾੜੀ ਜੀ, ਟੋਕ ਤੋਰ ਮਾੜੀ ਜੀ। ਲੈ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਕੋਈ ਲਿੱਸੀ ਫਿੱਕੀ ਨਹੀਂ, ਵਜਨ ਬਹੁਤ ਆ। ਮਗਰ ਵੀ ਵੱਛੀ ਆ ਨਾਲ, ਵੱਛੀ ਤੁਹਾਨੂੰ ਗਿਫਟ ਸਮਝ ਲਓ ਨਾਲ ਇਹਦੇ, ਕਿਉਂਕਿ ਬਾਈ ਦਾ ਵੱਛੀ ਤੇ ਮਿਲਦੀ, ਵੱਛੀ ਨਾਲ ਦੇ ਸੋਹਣਾ ਪ੍ਰਿੰਟ ਆ ਵੱਛੀ ਵਹਿੜ ਦਾ।
ਹਾਂ
ਬਾਈ ਦੂਜਾ ਸੂਆ ਕੇ ਭਾਦੀ ਤੀਜਾ ਮੰਨ ਕੇ ਲੈ ਜਾਓ, ਕਿਉਂਕਿ ਇੱਕ ਸੂਏ ਨਾ ਤਾਂ ਬੁੱਢੀ ਹੋਣ ਲੱਗੀ ਆ ਇਹ ਤੇ ਨਾ ਇੱਕ ਸੂਏ ਨਾਲ ਜਵਾਨ ਹੋਣ ਲੱਗੀ। ਸੋਹਣਾ ਫਿਟਿੰਗ ਵਾਲਾ ਹਵਾਨਾ, ਹੱਥੀ ਚਵਾਈ ਵਾਲਾ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਬਾਕੀ ਤੁਸੀਂ ਨਿਰਖ ਪਰਖ ਕੋਲੋਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਮੇਰੀ ਵੇ ਕੁਛ ਨਹੀਂ, ਸਾਰਾ ਕੁਝ ਤੁਹਾਨੂੰ ਦਿਖਾਇਆ ਜਾਵੇ, ਬੱਚੋ ਕਈ ਚੀਜ਼ ਰਹਿ ਜਾਂਦੀ, ਤੁਸੀਂ ਆਪਦੀ ਕੋਲੇ ਆ ਕੇ। ਕੱਦ ਕਾਠ ਫੁੱਲ ਵੱਡਾ ਹੀ ਆ, ਕੋਈ ਛੋਟੀ ਜਿਹੀ ਨਹੀਂ ਗੀ, ਵਜਨ ਵਜਨ ਬਹੁਤ ਹੈਗਾ।
ਮੈਂ ਵਰਗਾ ਦੁੱਧ ਆ, ਮੈਂ ਵਰਗਾ।
5.5 ਦੀ ਗੱਭਣ, ਚੈੱਕ ਪਾਸ ਆ ਗਈ। 8 ਕਿਲੋ 7 ਕਿਲੋ ਮੰਨ ਕੇ ਦੋ ਟਾਈਮ ਤੁਸੀਂ ਇਹਦਾ ਚੋ ਕੇ ਲਿਜਾਣਾ ਵਾ।
ਦੋ ਟਾਈਮ ਚੋ, ਤਿੰਨ ਟਾਈਮ
ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਗਾ, ਤੇ ਵੇਖ ਸਕਦੇ ਹੋ ਜੀ। ਦੋ ਡੰਗ ਚੋਲੋ, ਬਾਈ ਕਹਿੰਦਾ ਮੇਰੇ ਘਰੇ ਚਾਰ ਡੰਗ ਚੋਲੋ, ਜ਼ਿੰਮੇਵਾਰੀ ਮੇਰੀ, ਬਾਈ ਕਹਿੰਦਾ ਘਰ ਦੀ ਆ ਗਈ। ਦੋਸਤੋ, ਇਹ ਗੱਲ ਮੈਂ ਫੇਰ ਐਡ ਕਰਦਾ ਵਾਂ, ਜਦੋਂ ਮਾਲਕ ਕਹਿੰਦਾ ਆਪਾਂ ਦੋ ਟਾਈਮ ਚੋਂ ਲਾਓ, ਫਿਰ ਤੁਸੀਂ ਚੋਂਦੇ ਕਾਹਤੋਂ ਨਹੀਂ ਗੇ? ਜੇ 35 40 ਹਜ਼ਾਰ 50 ਰੁਪਏ ਉਧਰ ਨਾਲ 500 ਦਾ ਤੇਲ ਫੂਕ ਕੇ ਚੋ ਵੀ ਜ਼ਰੂਰ ਲਿਆ ਕਰੋ, ਭਲਾ ਤੁਸੀਂ ਮੇਰੀ ਵੀਡੀਓ ਤੋਂ ਲੈਨੇ ਆ, ਭਲਾ ਕਿਸੇ ਹੋਰ ਦੀ ਵੀਡੀਓ ਤੋਂ ਲੈਨੇ ਆਗੇ। ਇਹ ਮੇਰੀ ਬੇਨਤੀ ਹੈ ਤੇ ਬਾਈ ਦੀ ਬੇਨਤੀ ਹੈਗੀ। ਮੁੱਲ ਬਾਈ ਇਹਦਾ ਫਿਰ?
ਮੁੱਲ 46,000 ਰੁਪਈਆ, ਹਾਂ ਨਾ 46 ਦੀ ਦੇਣੀ ਹੈ, 100 ਰੁਪਈਆ ਹੋਊਗਾ।
ਵਿੱਚੋਂ ਕਿ ਮਾਣ ਤਾਣ?
ਹਾਂ ਤਾਂ 100 ਰੁਪਈਆ ਦਾ।
ਲੋ 46,000 ਚ ਬਾਈ ਕਹਿੰਦਾ ਕਿ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ ਜੀ। 2 ਨੰਬਰ ਤੇ ਦੱਸ ਦੇ ਬਾਈ।
ਦੋ ਨੰਬਰ ਤੇ 4.5 ਦੀ ਹੈ।
ਠੀਕ ਆ, ਗੱਬਣ ਚੈੱਕ ਪਾਸ ਆ, ਚੈੱਕ ਪਾਸ ਆ ਇਹ ਵੀ।
ਚੈੱਕ ਪਾਸ ਤੇ 6 ਕਿਲੋ ਦੁੱਧ ਹੈ।
ਠੀਕ ਆ, ਤੋਰ ਲਾ ਮਾੜੀ ਜੀ। ਲਓ ਦੋਸਤੋ, ਤਾਂ ਛਣ ਚੈੱਕ ਹੱਥੀ ਚੁਆਈ ਵਾਲਾ ਗੁਲਾਬੀ ਥਣ ਆ, ਬਹੁਤ ਸੋਹਣਾ ਮੋਟਾ ਮੋਟਾ। 4.5 ਦੀ ਗੱਬਣ, ਚੈੱਕ ਪਾਸ ਆ ਗਈ ਤੇ ਦੇਖ ਸਕਦੇ ਹੋ ਜੀ।
ਘੋੜੀ ਵਰਗੀ ਵਹਿੜ ਆ ਗਈ। ਸੂਆ ਫੇਰ ਤੋਂ ਮੈਂ ਬੇਨਤੀ ਕਰਦਾ ਵਿੱਚ ਪਰ ਦੂਜਾ ਮਾਂ ਦੇ ਭਲਾ ਮੰਨ ਲਓ ਤੀਜਾ, ਕਿਉਂਕਿ ਬਾਈ ਕਹਿੰਦਾ ਇੱਕ ਨਾ ਬੁੱਢੀ ਹੋਣ ਲੱਗੀ, ਨਾ ਇੱਕ ਨਾ ਜਵਾਨ ਹੋਣ ਲੱਗੀ ਆ। ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਗਾ ਤੇ ਵੀ 4.5 ਦੀ ਗੱਭਣ, ਦੁੱਧ 6 ਕਿਲੋ ਆ। ਚੰਗੀ ਸੇਵਾ ਸੰਭਾਲ ਕੇ ਦੁੱਧ ਕਿਲੋ ਕਿਲੋ ਵੱਧ ਵੀ ਜਾਊਗੀ, ਤੇ ਨਹੀਂ ਕਰਨੀ ਤਾਂ 6 ਕਿਲੋ ਬਾਈ ਦੇ ਘਰ ਦੇ ਚੋ ਕੇ ਲੈ ਹੀ ਜਾਣਾ ਵਾ। ਤੇ 6 ਕਿਲੋ ਤੁਹਾਨੂੰ 4.5 ਦੀ ਗੱਭਣ ਚੈੱਕ ਪਾਸ ਆ ਗਈ।
4.5 ਦੀ ਗੱਭਣ।
ਚੈੱਕ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ। ਮੇਰੀ ਵੀ ਸਪੈਸ਼ਲ ਬੇਨਤੀ ਹੈ, ਬਾਈ ਨੂੰ ਵੀ ਕਰਦਾ, ਤੁਹਾਨੂੰ ਵੀ ਕਰਦਾ ਵੀ ਡਾਕਟਰ ਸਾਹਿਬਾਨ ਤੁਸੀਂ ਆਪਦਾ ਲਿਆ ਕੇ ਆਪਦੀ ਚੈੱਕ ਕਰਾ ਕੇ ਜ਼ਰੂਰ ਲਿਜਾਇਓ, ਕਿਸੇ ਦੇ ਜਾਂਦੀ ਕੋਈ ਲੋੜ ਨਹੀਂ ਗੀ, ਕਿਉਂਕਿ ਬਾਈ ਕਰਾ ਕੇ ਲਿਆਇਆ, ਤੁਸੀਂ ਆਪਦੀ ਕਰਾ ਕੇ ਲਿਜਾਣੀ ਹੈ ਜੀ।
ਬਿਲਕੁਲ ਡਾਕਟਰ ਆਪਦਾ ਲਿਆਉਣਾ।
ਥਾਂ ਤੁਹਾਨੂੰ ਇੱਕ ਵਾਰ ਫਿਰ ਨੇੜੇ ਤੋਂ ਵਿਖਾ ਦਿੰਦਾ, ਸੋਹਣਾ ਥਣ ਹੱਥੀ ਚੁਆਈ ਵਾਲਾ। ਮੁੱਲ ਬਾਈ ਇਹਦਾ
ਹੁਣ 30,000 ਰੁਪਈਆ ਬਾਈ, ਮਾਨਤਾਨ ਹੋ ਜੂਗਾ।
ਵਿੱਚੋਂ ਮਾਣ ਤਾਣ ਕੋਈ ਉਹ 30,000 ਰੁਪਏ ਜਮਾਂ ਜਾਇਜ਼ ਡਿਮਾਂਡ ਆ, ਵਿੱਚੋਂ ਕੀ ਮਾਣ ਤਾਂ ਤੁਹਾਡਾ ਜ਼ਰੂਰ ਹੋ ਜਾਊਗਾ। 3 ਨੰਬਰ ਤੇ।
ਬਹੁਤ ਬਹੁਤ ਫੜਨਾ ਉਹ ਦੂਜੇ ਦਾ ਕੰਮ ਬਾਈ। 3 ਨੰਬਰ ਦਾ ਤੇ 3 ਦਿਨ ਹੋ ਗਏ, 1000 ਰੁਪਈਆ ਪਾਤਾ ਬਾਈ ਕਿਸੇ ਨੇ ਤੇ ਮੁੜ ਕੇ ਬਾਈ ਜਵਾਬ ਦਿੱਤਾ।
ਠੀਕ ਹੈ ਜੀ। ਠੀਕ ਆ ਬਾਈ।
ਅਸੀਂ ਬਸ਼ਰਮ ਦਾ 1000 ਰੁਪਈਆ ਹੀ ਮੋੜਤਾ।
ਠੀਕ ਹੈ ਜੀ।
ਇਹੋ ਜਿਹੀ 35,000 ਦੀ।
ਠੀਕ ਹੈ। ਦੁੱਧ?
ਦੁੱਧ ਬਾਈ ਥੱਲੇ 10 ਕਿਲੋ 9.5 ਕਿਲੋ ਕਹਿ ਕੇ ਦਊਂਗਾ।
ਠੀਕ ਹੈ ਬਾਈ।
ਹਾਂ, ਤੇ ਇੱਕ ਮਹੀਨੇ ਤੇ 8-9 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ।
ਹਾਂ,
ਤੋਰ ਲਈ ਮਾੜੀ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ 1000 ਰੁਪਏ ਸਾਈ ਪਾਈ, 3 ਦਿਨ ਹੋ ਗਏ, ਆਪਾਂ 1000 ਵੀ ਮੋੜਤਾ ਵਾ। ਦੁੱਧ 10 ਕਿਲੋ ਆ, 9.5 ਕਿਲੋ ਆ ਤਾਂ 9।
ਤੇ ਨੰਬਰ ਵੀ ਲੈ ਲਓ, ਪਿੰਡ ਹੀ ਪੁੱਛ ਲਓ, ਕਾਲੇ ਕਹਿੰਦਾ ਪਿੰਡ।
ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਗਾਂ ਲਈ ਸੀ ਕਿਸੇ ਨੇ, ਸੌਦਾ ਕਰਕੇ ਹਟ ਗਏ। ਘੋੜੀ ਵਰਗੀ ਵਹਿੜ ਆ, ਪਹਿਲਾ ਸੂਆ ਉਸ ਦੰਦਾਂ ਚ, ਪਰ ਆ ਵੇਖੋ ਤੁਸੀਂ ਘੋੜੀ ਵਰਗੀ ਵਹਿੜ ਆ ਗਈ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ ਤੇ ਬੱਚਾ ਹੀ ਆ, ਵੇਖ ਸਕਦੇ ਹੋ ਤੁਸੀਂ, ਸੋਹਣੀ ਫੇਸ ਕੁਆਲਿਟੀ ਆ, ਵਿੱਚ ਕੋਈ ਕੋਈ ਡੱਬ ਆ ਕਾਲੇ ਰੰਗ ਦਾ, ਬਾਕੀ ਸਾਰੀ ਵਾਈਟ ਹੀ ਆ ਇਹ।
ਹਾਂ, ਨਹਾਉਣ ਨਾਲ
ਲੈ ਚੱਲ ਬਾਈ, ਜੇ ਇਹ ਨਾ ਹੁਣ ਛਾਲਾਂ ਮਾਰੂਗੀ, ਬੁੱਢੀਆਂ ਥੋੜ੍ਹਾ ਮਾਰਨੀਆਂ ਵਾ। ਪਹਿਲਣ ਵਹਿੜ ਆ ਗਈ, ਬਾਈ ਕਹਿੰਦਾ ਮਸਤੀ ਕਰਦੀ ਆ ਪੂਰੀ ਆ।
ਮਸਤੀ ਕਰਦੀ ਮਸਤੀ ਅੱਜ ਇਹ
ਆ ਦੇਖੋ ਤੁਸੀਂ ਵੇਖ ਸਕਦੇ ਹੋ ਦੋਸਤੋ, ਸੋਹਣਾ ਹਵਾਨਾ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਕੀ, ਫਿਟਿੰਗ ਵਾਲਾ ਹਵਾਨਾ ਵਾ। ਲੈ ਆ ਵੇ, ਠੰਡੀ ਸੀਲ ਤੁਸੀਂ ਵੇਖ ਹੀ ਸਕਦੇ ਹੋ ਐਨ ਪੂਰੀ। ਲੈ ਜਮਾ ਹੀ ਨਹੀਂ ਕੋਈ ਉਹ ਤਾਂ ਫਿਰ ਜਾਨ ਦੇ ਵਿੱਚ ਆ ਵਹਿੜ, ਜਾਨ ਦੇ ਵਿੱਚ ਉਹਨੇ ਇਸ ਛਾਲਾਂ ਛੂਲਾਂ ਤਾਂ ਮਾਰਨੀਆਂ ਹੀ ਹੈਗੀਆਂ ਉਹਨੇ।
ਲੱਖ ਰੁਪਏ ਤਿਆਰ ਹੋਈ, 80-90 ਹਜ਼ਾਰ ਦੀ ਤਿਆਰ ਹੋਈ।
ਮੁੱਲ ਇਹਦਾ 35,000 ਵਿੱਚੋਂ ਕੀ ਮਾਨ ਤਾਂ ਥੋੜਾ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲੈਣੀ ਹੈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।